ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਬਵਾਨੀ, ਪਿੰਡ ਬਵਾਨੀ ਬਈ, ਚੱਕ ਲੈ ਲਓ। ਧਮੋਟ ਕਲਾਂ। ਗ੍ਰਾਮ ਪੰਚਾਇਤ ਸਿਰਥਲਾ, ਸਿਰਥਲੇ ਵਾਲੇ 2 ਲੱਖ ਰੁਪਇਆ ਚੈੱਕ। ਆ ਜਾਓ ਸਿਰਥਲੇ ਵਾਲੇ।
ਭਾਈ ਸਾਹਮਣੇ ਦੇਖਿਓ ਜੀ।
6 ਲੱਖ ਰੁਪਏ ਦਾ ਚੈੱਕ ਆ ਰਾਮਗੜ੍ਹ ਸਰਦਾਰਾਂ।
ਰਾਮਗੜ੍ਹ ਸਰਦਾਰਾਂ।
ਗ੍ਰਾਮ ਪੰਚਾਇਤ ਲਸਾੜਾ ਲੱਖੋਵਾਲ 7 ਲੱਖ ਰੁਪਈਆ।
ਲਸਾੜਾ ਲੱਖੋਵਾਲ।
ਲਸਾੜੇ ਵਾਲੇ ਆਏ।
ਲਸਾੜਾ ਲੱਖੋਵਾਲ।
ਗ੍ਰਾਮ ਪੰਚਾਇਤ ਔਕਸੀ 3 ਲੱਖ ਰੁਪਈਆ। ਔਕਸੀ ਵਾਲਾ ਵੀ ਕੋਈ ਹੈ ਸੱਜਣ? ਗ੍ਰਾਮ ਪੰਚਾਇਤ ਜੀਰਖ 8 ਲੱਖ ਰੁਪਈਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। 8 ਲੱਖ ਰੁਪਈਆ।
ਇਹਨਾਂ ਦੀ ਗਲੀ ਬਣਾ ਦਿਓ ਫਟਾਫਟ।
ਜ਼ਰੂਰੀ ਹੈ।
ਸਰਪੰਚ ਸਾਹਿਬ ਨੂੰ ਪੁੱਛ ਲਿਓ, ਬਹੁਤ ਜ਼ਰੂਰੀ ਹੈ ਇਹਨਾਂ ਦੀ ਗਲੀ। ਇਹਨਾਂ ਤਾਂ ਹੀ ਬਾਅਦ ਚ ਪੰਜ ਹੋਰ ਪਾਇਆ, ਪਹਿਲਾਂ ਤਿੰਨ ਪਾਇਆ।
ਗ੍ਰਾਮ
ਆਹ ਦੇ ਸਾਹਮਣੇ ਵਾਲਾ ਗਰਾਊਂਡ ਵਧੀਆ ਕਰਕੇ ਬਣਾ ਦਿਓ ਹੁਣ।
ਬੇਰ ਖੁਰਦ 5 ਲੱਖ ਰੁਪਈਆ। ਆ ਜਾਓ। 4 ਲੱਖ ਰੁਪਈਆ।
ਤੁਹਾਡਾ ਸਰਪੰਚ
ਗ੍ਰਾਮ ਪੰਚਾਇਤ ਰੱਬੋ ਨੀਚੀ।
ਰੱਬੋ ਨੀਚੀ, ਸਰਪੰਚ ਸਾਹਿਬ ਆ ਜਾਓ।
ਰੱਬੋ ਨੀਚੀ 3 ਲੱਖ ਰੁਪਈਆ। ਆ ਲੈ ਲਓ।
ਜਿਹੜਾ
ਰੱਬੋ ਨੀਚੀ।
ਰੱਬੋ ਨੀਚੀ।
ਆ ਰੱਬੋ ਨੀਚੀ ਜੀ।
ਇਹ ਵੀ ਇੱਧਰ ਵੇਖੋ ਯਾਰ।
ਗ੍ਰਾਮ ਪੰਚਾਇਤ ਸੀਹਾਂ ਦੌਲਤ 6 ਲੱਖ ਰੁਪਈਆ। MLA Kishanpur. ਆ ਕਿਸ਼ਨਪੁਰ ਦਾ ਚੈੱਕ।
ਸੀਹਾਂ ਦਾ।
ਕਿਸ਼ਨਪੁਰ ਦਾ। ਗ੍ਰਾਮ ਪੰਚਾਇਤ ਕੁਲੀ ਖੁਰਦ 2 ਲੱਖ ਰੁਪਈਆ।
ਸਰਪੰਚ ਬਿਮਾਰ ਆ।
ਗ੍ਰਾਮ ਪੰਚਾਇਤ ਕਰਤਾਰਪੁਰ, ਕਰਤਾਰਪੁਰ ਗ੍ਰਾਮ।
ਇੱਕ ਹੋਰ ਆ ਤੁਹਾਡਾ 5 ਤੇ 8, ਉਹਦੇ ਨਾਲ ਇਕੱਲੀ ਗਲੀ ਓ ਬਣਨੀ ਆ ਤੁਹਾਡੀ, ਪਿੰਡ ਦਾ ਹੋਰ ਤੁਹਾਡਾ ਕੰਮ ਬਣਨਾ।
ਬਰਮਾਲੀਪੁਰ 4 ਲੱਖ ਰੁਪਈਆ।
MLA ਸਾਹਿਬ, ਜਿਹੜੇ ਅੱਜ ਕਰੋੜਾਂ ਰੁਪਏ ਦੀਆਂ ਗ੍ਰਾਂਟਾਂ ਵੰਡੀਆਂ ਗਈਆਂ ਨੇ, ਕਿੰਨੇ ਪਿੰਡਾਂ ਨੂੰ ਇਹਦਾ ਫਾਇਦਾ?
ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਹਲਕੇ ਦੇ ਵਿੱਚ ਉਹਨਾਂ ਨੇ, ਮਾਨ ਸਾਹਿਬ ਨੇ ਨੋਟਾਂ ਦੇ ਟਰੱਕਾਂ ਦੇ ਟਰੱਕ ਭਰ ਭਰ ਕੇ ਦਿੱਤੇ ਆ। ਪਹਿਲਾਂ ਜਿਵੇਂ 9.5 ਕਰੋੜ ਰੁਪਏ ਦੇ ਉਹਨਾਂ ਨੇ ਗਰਾਊਂਡਾਂ ਦੇ ਲਈ, ਜਿਹੜੇ ਕਿ ਉਦਘਾਟਨ ਅਸੀਂ ਕੱਲ੍ਹ ਵੀ ਕੀਤੇ ਆ, ਅੱਜ ਵੀ ਕੀਤੇ ਆ, ਤੇ ਅੱਜ ਪਿੰਡਾਂ ਦੇ ਵਿਕਾਸ ਦੇ ਲਈ ਕਿਤੇ ਐਸਸੀ ਧਰਮਸ਼ਾਲਾ ਬਣਨੀ ਆ, ਕਿਤੇ ਰੋਡ ਬਣਨੀ ਆ, ਕਿਤੇ ਪਿੰਡ ਦੇ ਵਿੱਚ ਕੋਈ ਗਲੀ ਬਣਨ ਵਾਲੀ ਆ, ਉਹਦੇ ਲਈ ਅੱਜ ਅਸੀਂ 3 ਕਰੋੜ 30 ਲੱਖ ਰੁਪਏ ਦੇ 109 ਪਿੰਡਾਂ ਨੂੰ ਚੈੱਕ ਵੰਡੇ ਆ, ਤਾਂ ਕਿ ਪਿੰਡਾਂ ਦੇ ਵਿੱਚ ਸਰਬਪੱਖੀ ਵਿਕਾਸ ਕੀਤਾ ਜਾ ਸਕੇ। ਅੱਜ ਹਲਕੇ ਪੈਲ ਦੇ ਵਿੱਚ ਜੋ ਵਿਕਾਸ ਆ, ਉਹ ਰੌਕਟ ਦੀ ਸਪੀਡ ਦੇ ਨਾਲ ਚੱਲ ਰਿਹਾ। ਸੜਕਾਂ ਬਣ ਰਹੀਆਂ ਨੇ, ਪੁਲ ਬਣ ਰਹੇ ਨੇ, ਸਕੂਲ ਨਵੇਂ ਬਣ ਰਹੇ ਨੇ, ਹਸਪਤਾਲ ਨਵੇਂ ਬਣ ਰਹੇ ਨੇ। ਤੁਸੀਂ ਇਹ ਦੇਖੋ, ਗਰਾਊਂਡ ਬਣ ਰਹੇ ਨੇ ਪਿੰਡਾਂ ਦੇ ਵਿੱਚ। ਅੱਜ ਗ੍ਰਾਂਟਾਂ ਜਿਹੜੀਆਂ ਨੇ, ਸਾਰੇ ਸਰਪੰਚ ਸਾਹਿਬਾਨਾਂ ਨੂੰ ਅੱਜ ਗ੍ਰਾਂਟਾਂ ਵੰਡੀਆਂ ਨੇ ਤਾਂ ਕਿ ਹਲਕੇ ਦਾ ਸਾਰਾ ਵਿਕਾਸ ਕੀਤਾ ਜਾ ਸਕੇ। ਅੱਜ ਤੋਂ ਪਹਿਲਾਂ ਸਾਡੇ ਪਹਿਲੇ MLA ਨੇ ਸਹੁੰ ਖਾਧੀ ਸੀ ਕਿ ਕੋਈ ਵੀ ਸੜਕ ਨਹੀਂ ਬਣਾਉਣੀ, ਤੇ ਅਸੀਂ ਸਹੁੰ ਖਾਧੀ ਆ ਕਿ ਕੋਈ ਵੀ ਛੱਡਣੀ ਨਹੀਂ। ਅਸੀਂ ਗਰਾਊਂਡ ਬਣਾ ਰਹੇ ਹਾਂ ਤਾਂ ਕਿ ਨੌਜਵਾਨਾਂ ਨੂੰ ਅਸੀਂ ਖੇਡਾਂ ਦੇ ਵੱਲ ਲੈ ਕੇ ਆਈਏ। ਪਹਿਲਾਂ ਵਾਲੇ MLA ਕੀ ਕਰਦੇ ਸੀ? ਉਹਨਾਂ ਦੇ ਗੱਲ ਆਉਂਦੀ ਸੀ ਕਿ ਜਿਹੜੀ ਸ਼ਰਾਬ ਆ ਉਹ ਚੇਅਰਮੈਨ ਵਾਲੀ ਲੈਣੀ ਆ ਜਾਂ MLA ਵਾਲੀ ਲੈਣੀ। ਸੋ ਅਸੀਂ ਉਹ ਨਸ਼ਿਆਂ ਵੱਲ ਨੂੰ ਤੱਕਦੇ ਸੀ, ਅਸੀਂ ਗਰਾਊਂਡਾਂ ਵੱਲ ਨੂੰ ਲੈ ਕੇ ਆ ਰਹੇ ਹਾਂ। ਅਸੀਂ ਗਰੀਬਾਂ ਦੇ ਘਰਾਂ ਦੇ 330 ਘਰਾਂ ਨੂੰ ਕੱਚੇ ਘਰਾਂ ਦੇ ਪੱਕੇ ਕਰਨ ਦੇ ਲਈ ਚੈੱਕ ਪਰਸੋਂ ਵੰਡੇ ਨੇ, ਤੇ ਅੱਜ ਗਰੀਬ ਸਾਡੇ ਦਲਿਤ ਪਰਿਵਾਰਾਂ ਦੇ ਲਈ ਕਿਤੇ ਸ਼ਮਸ਼ਾਨ ਘਾਟ ਬਣਨਾ, ਕਿਤੇ ਉਹਨਾਂ ਦੇ ਧਰਮਸ਼ਾਲਾ ਬਣਨੀ ਆ, ਸਾਡੇ ਲੋਕਾਂ ਦੇ ਲਈ, ਸਾਡੇ ਆਮ ਲੋਕਾਂ ਦੇ ਕਿਸੇ ਦੀ ਗਲੀ ਬਣਨ ਵਾਲੀ ਆ, ਇਹਦੇ ਲਈ ਜਿਹੜੀਆਂ ਅੱਜ ਗ੍ਰਾਂਟਾਂ ਦੇ ਖੁੱਲੇ ਗੱਫੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜੋ ਮਿਲੇ ਸੀ, ਉਹ ਅਸੀਂ ਅੱਜ ਵੰਡੇ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਅਤੇ ਨਾਲ ਦੀ ਨਾਲ ਸਾਡੇ ਪੇਂਡੂ ਵਿਕਾਸ ਮੰਤਰੀ ਤਰਨਪ੍ਰੀਤ ਸੌਂਦ ਜੀ ਦਾ, ਜਿਨ੍ਹਾਂ ਨੇ ਸਾਡੇ ਹਲਕੇ ਦੇ ਉੱਤੇ ਖਾਸ ਮਿਹਰਬਾਨੀ ਰੱਖੀ ਹੋਈ ਹੈ।
ਅਸੀਂ ਪੰਜਾਬ ਸਰਕਾਰ ਦਾ, ਭਗਵੰਤ ਸਿੰਘ ਮਾਨ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਤੇ ਮੰਤਰੀ ਸਾਹਿਬ ਸੋਹਣ ਜੀ ਦਾ, ਸਾਡੇ MLA ਗਿਆਸਪੁਰਾ ਸਾਹਿਬ ਦਾ। ਸਾਨੂੰ 8 ਲੱਖ ਰੁਪਏ ਦੀ ਗ੍ਰਾਂਟ ਸਾਡੇ ਪਿੰਡ ਨੂੰ ਦਿੱਤੀ ਹੈ। 41 ਲੱਖ 14 ਹਜ਼ਾਰ ਦੇ ਨਾਲ ਸਾਡਾ ਖੇਡ ਗਰਾਊਂਡ ਦਾ ਕੰਮ ਸ਼ੁਰੂ ਹੋ ਗਿਆ ਤੇ ਅਸੀਂ ਪਹਿਲੇ ਆਧਾਰ ਤੇ ਵਧੀਆ ਕੰਮ ਕਰਾਂਗੇ, ਪਿੰਡ ਦਾ ਵਿਕਾਸ ਕਰਾਂਗੇ ਤੇ ਅਸੀਂ ਆਉਣ ਵਾਲੇ ਸਮੇਂ ਮਾਨ ਸਾਹਿਬ ਤੋਂ ਫੇਰ ਆਸ ਰੱਖਦੇ ਹਾਂ ਵੀ ਸਾਨੂੰ ਇੱਕ ਖੁੱਲੇ ਗੱਫੇ ਦਿਓ, ਸਾਨੂੰ ਦੱਬ ਕੇ ਗੱਫੇ ਮਿਲਣੇ। ਚੰਗੀਆਂ ਗ੍ਰਾਂਟਾਂ ਦੇ ਰਹੀ ਹੈ ਸਰਕਾਰ ਤੇ ਸਾਨੂੰ 8 ਲੱਖ ਦੀ ਅੱਜ ਸਾਡੇ ਪਿੰਡ ਕੰਨੀ ਗ੍ਰਾਂਟ ਮਿਲੀ ਹੈ, ਸਾਡੀ ਨਗਰ ਪੰਚਾਇਤ ਕੰਨੀ। ਪੂਰਾ ਪੰਜਾਬ ਸਰਕਾਰ ਦਾ ਤੇ MLA ਸਾਹਿਬ ਦਾ ਧੰਨਵਾਦ ਕਰਦੇ
ਇਹ ਅੱਜ ਕਰੋੜਾਂ ਰੁਪਏ ਦੇ ਗੱਫੇ ਵੰਡੇ ਗਏ ਨੇ, ਲੱਗਦਾ ਹੈ ਕਿ ਪਿੰਡਾਂ ਦੀ ਨੁਹਾਰ ਹਲਕੇ ਦੇ ਬਦਲੂਗੀ?
ਹਾਂ। ਬਿਲਕੁਲ ਬਦਲੂਗੀ। ਜਿਹੜੇ ਖੇਡ ਸਟੇਡੀਅਮ ਚੱਲ ਰਿਹਾ ਜੀ ਕੰਮ, ਖੇਡ ਗਰਾਊਂਡ ਬਣ ਰਿਹਾ, ਉਹਨਾਂ ਨੇ ਹੀ ਬਦਲ ਜਾਣੀ ਹੈ। ਯੂਥ ਆ ਸਾਰਾ ਗਰਾਊਂਡਾਂ ਦੇ ਵਿੱਚ ਆਊਗਾ ਤੇ ਖੇਡੂਗਾ, ਨਸ਼ਾ ਮੁਕਤ।